ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਜਿਵੇਂ ਸਾਇੰਸ ਕਹਿੰਦੀ ਹੈ ਵੀ ਇਨਸਾਨ ਜਿਹੜਾ ਹੈ ਉਹ ਬਾਂਦਰ ਤੋਂ ਬਣਿਆ ਹੈ, ਤਾਂ ਇਹ ਸਰਾਸਰ ਝੂਠ ਹੈ। ਗੁਰਬਾਣੀ ਗੁਰੂ ਇਸ ਤੇ ਮੋਹਰ ਲਾਉਂਦੇ ਆ, ਲੱਖ ਚੁਰਾਸੀ ਜੂਨ ਸਬਾਈ ਮਾਨਸ ਕੋ ਪ੍ਰਭ ਦੇ ਵਡਿਆਈ। ਇਹ ਚੁਰਾਸੀ ਲੱਖ ਜੂਨ ਦੇ ਵਿੱਚੋਂ ਇੱਕ ਉੱਤਮ ਜੂਨ ਸਾਨੂੰ ਮਾਨਸ ਦੀ ਮਿਲੀ ਹੈ, ਜਿਹਨੂੰ ਵਡਿਆਈ ਬਖਸ਼ੀ ਗਈ ਹੈ। ਉਹ ਕਿਹੜੀ ਵਡਿਆਈ ਹੈ ਕਿ ਜਿਹੜੀ ਮਾਨਸ ਦੇਹੀ ਹੈ, ਉਹ ਮਾਨਸ ਦੇਹੀ ਪ੍ਰਭੂ ਸੱਚੇ ਪਾਤਸ਼ਾਹ ਦੇ ਦਰਸ਼ਨ ਕਰ ਸਕਦੀ ਹੈ, ਜੋ ਪ੍ਰਕਾਸ਼ ਰੂਪ ਨੇ। ਤੇ ਇਸ ਦੇਹੀ ਦੇ ਅੰਦਰ ਜਿਹੜਾ ਮਨ ਹੈ ਉਹ ਜੋਤ ਸਰੂਪ ਹੈ, ਜਿਹਨੂੰ ਕਹਿ ਦਿੱਤਾ ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਤੋ ਆਪਣਾ ਮੂਲ ਪਛਾਣਨ ਵਾਸਤੇ ਆਪਾਂ ਆਏ ਹੋਏ ਹਾਂ ਸੰਸਾਰ ਦੇ ਵਿੱਚ, ਤੇ ਇਸ ਕਰਕੇ ਉਹ ਸੱਚੇ ਪਾਤਸ਼ਾਹ ਅਕਾਲ ਪੁਰਖ ਦਾ ਮੂਲ ਪਛਾਣੀਏ ਤੇ ਉਹਦਾ ਸਿਮਰਨ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।